ਜਿਨ੍ਹਾਂ ਵੀ ਔਰਤਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੈ, ਪਾਣੀ ਪੈਂਦਾ ਜਾਂ ਬਦਬੂ ਆਉਂਦੀ ਹੈ, ਕੋਈ ਵੀ ਪ੍ਰੋਬਲਮ ਹੈ, ਗੁਪਤ ਰੋਗ ਹੈ, ਤਾਂ ਇਹ ਬਹੁਤ ਜ਼ਿਆਦਾ ਵਧੀਆ ਦਵਾਈ ਹੈ। ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲਦਾ। ਜਿੰਨੇ ਵੀ ਅੱਜ ਤੱਕ ਔਰਤਾਂ ਨੇ ਮੰਗਵਾਈ ਹੈ ਤੇ ਘਰੇ ਬੈਠੇ ਤੁਸੀਂ ਮੰਗਵਾ ਸਕਦੇ ਹੋ। ਜਿਨ੍ਹਾਂ ਨੂੰ ਵੀ ਦਿੱਤੀ ਹੈ, ਕਿਸੇ ਦਾ ਵੀ ਲਾਂਭਾ ਨਹੀਂ ਆਇਆ। ਤੇ ਇਹ ਰੈਗੂਲਰ ਲੈਣੀ ਪੈਂਦੀ ਹੈ ਇੱਕ ਮਹੀਨਾ ਤੇ ਇਹਦਾ ਰਿਜ਼ਲਟ ਸੁਪਰ ਹੈ ਤੇ ਇਹਦੀ ਮਨੀ ਬੈਕ ਗਾਰੰਟੀ ਹੈ। ਮਨੀ ਬੈਕ ਤਾਂ ਮਤਲਬ ਜਿੰਨਿਆਂ ਨੂੰ ਔਰਤਾਂ ਨੂੰ ਦਿੱਤੀ ਹੈ ਦਵਾਈ ਇਹ, ਕਿਸੇ ਦਾ ਵੀ ਲਾਂਭਾ ਨਹੀਂ ਆਇਆ। ਪਰਹੇਜ਼ ਰੱਖਣਾ, ਲਕੋਰੀਏ ਦੀ ਜਿੰਨੀ ਮਰਜ਼ੀ ਪ੍ਰੋਬਲਮ ਹੋਵੇ, ਜਿੰਨੀ ਮਰਜ਼ੀ ਤੁਸੀਂ ਦਵਾਈ ਖਾਧੀ ਹੋਵੇ, ਅੱਜ ਤੱਕ ਤਾਂ ਤੁਸੀਂ ਕਿਸੇ ਨੇ ਵੀ ਤੁਹਾਨੂੰ ਇਹ ਨਹੀਂ ਕਿਹਾ ਹੋਣਾ ਵੀ ਅਸੀਂ ਪੈਸੇ ਵਾਪਸ ਕਰ ਦਾਂਗੇ, ਕਿਉਂਕਿ ਪੈਸੇ ਵਾਪਸ ਕਰਨ ਦੀ ਲੋੜ ਹੀ ਨਹੀਂ ਪੈਂਦੀ। ਜਿਹੜੀਆਂ ਵੀ ਔਰਤਾਂ ਮੰਗਾਉਂਦੀਆਂ ਨੇ, ਪਰਹੇਜ਼ ਰੱਖਦੀਆਂ ਨੇ, ਉਹਨਾਂ ਨੂੰ ਬਿਲਕੁਲ ਦੂਜੇ ਤੀਜੇ ਦਿਨ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਹੈ, ਉਹਨਾਂ ਨੂੰ ਥੋੜਾ ਜਿਹਾ ਇੱਕ ਮਹੀਨਾ, ਦੋ ਮਹੀਨੇ ਜਾਂ ਤਿੰਨ ਮਹੀਨੇ ਵੀ ਲੈਣੀ ਪੈ ਸਕਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਕੰਟੈਕਟ ਤੇ ਸਾਡੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। Thank you, ਧੰਨਵਾਦ।